ਜੋ ਛੱਬੀ ਜਨਵਰੀ ਨੂੰ ਜੋ ਜੋ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਸਰਕਾਰ।
ਕਰਦੇ ਬਸ ਵਪਾਰ ਓ ਜੱਟਾ ਤਕੜਾ ਹੋ।
ਮੈਂ ਬਘੇਲ ਸਿੰਘ, ਜ਼ਿਲ੍ਹਾ ਪ੍ਰੈਸ ਸਕੱਤਰ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਅਸੀਂ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਅੰਦਰ, ਬਲਾਕਾਂ ਦੇ ਅੰਦਰ ਟਰੈਕਟਰ ਮਾਰਚ ਕਰਨ ਦਾ ਸੱਦਾ ਦਿੱਤਾ ਸੀ। ਅੱਜ ਅਸੀਂ ਬਲਾਕ ਅਜਨਾਲੇ ਦੇ ਅਧੀਨ ਵੱਡੇ ਪੱਧਰ ਦਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਟਰੈਕਟਰ ਲੈ ਕੇ ਤੇ ਪਿੰਡਾਂ ਦੇ ਵਿੱਚ ਅਸੀਂ ਛੱਬੀ ਮਾਰਚ ਦਾ ਜਿਹੜਾ ਟਰੈਕਟਰ ਮਾਰਚ ਕਰਕੇ ਹੋਕਾ ਦਿੱਤਾ ਹੈ ਕਿ ਜਿਹੜੀ ਆਪਾਂ ਪਿਛਲੇ ਸਮੇਂ ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ, ਉਹ ਸਰਕਾਰ ਵੱਲੋਂ ਫਿਰ ਨਵਾਂ ਖੇਤੀ ਡਰਾਫਟ ਨੀਤੀ ਲਿਆ ਕੇ ਤੇ ਲੋਕਾਂ ਦੇ ਕੋਲੋਂ ਜ਼ਮੀਨਾਂ ਖੋਲ੍ਹਣ ਖੋਹਣ ਦਾ ਹੱਡਾ ਹੱਲਾ ਜਿਹੜਾ ਵਿੱਢਿਆ ਹੋਇਆ, ਜਿਹਦੀ ਮਿਸਾਲ ਸਾਡੇ ਕੋਲ ਮਾਲਵੇ ਦੇ ਵਿੱਚ ਪਿੰਡ ਜਿਊਂਦ ਦੀ ਸਾਡੇ ਕੋਲ ਜਿੰਦੀ ਜਾਗਦੀ ਕਿ ਉੱਥੇ ਕਿਵੇਂ ਪੁਲਿਸ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੀ ਭਗਤ ਸਿੰਘ ਦੇ ਸੁਪਨੇ ਪੂਰੇ ਕਰਨ ਆਈ ਸੀ, ਉਹਨਾਂ ਵੱਲੋਂ ਕਿਵੇਂ ਉੱਥੇ ਜਿਹੜੇ ਕਿਰਤੀ ਲੋਕ ਕਿਸਾਨ ਨੇ, ਲਗਭਗ ਸੱਤ ਸੌ ਏਕੜ ਪੈਲੀ ਆ ਪਿੰਡ ਜਿਊਂਦ ਦੇ ਵਿੱਚ, ਉੱਥੋਂ ਜਬਰੀ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ। ਅੱਜ ਅਸੀਂ ਜਿਹੜਾ ਟਰੈਕਟਰ ਮਾਰਚ ਕਰਨ ਵਾਸਤੇ ਲੋਕਾਂ ਨੂੰ ਸੱਦਾ ਦਿੱਤਾ ਸੀ, ਸਾਡੇ ਸੱਦੇ ਨੂੰ ਲੋਕਾਂ ਨੇ ਖਿੜੇ ਮੱਥੇ ਪ੍ਰਵਾਨ ਕਰਕੇ ਤੇ ਇਹ ਹੋਕਾ ਦਿੰਦੇ ਹੋਇਆਂ ਸਾਰੇ ਪਿੰਡਾਂ ਦੇ ਵਿੱਚੋਂ ਦੀ ਮਾਰਚ ਕੀਤਾ। ਅਸੀਂ ਸਮੂਹ ਨੌਜਵਾਨ ਕਿਸਾਨਾਂ ਦਾ, ਭਰਾਵਾਂ ਦਾ, ਬੱਚਿਆਂ ਦਾ, ਜਿੰਨੇ ਵੀ ਸਾਡੇ ਇਸ ਟਰੈਕਟਰ ਮਾਰਚ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਸਾਰਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਅਸੀਂ ਇਹ ਸੱਦਾ ਦਿੰਦੇ ਹਾਂ ਕਿ ਤੇਰਾਂ ਤਰੀਕ ਨੂੰ ਜਿਹੜੀ ਪਿੰਡ ਜਿਊਂਦ ਦੇ ਵਿੱਚ ਜ਼ਮੀਨ ਸੰਗਰਾਮ ਰੈਲੀ ਰੱਖੀ ਗਈ ਆ, ਉਹ 'ਚ ਸਾਥੀਆਂ ਨੂੰ ਵੱਧ ਤੋਂ ਵੱਧ ਪਹੁੰਚਣ ਵਾਸਤੇ ਵੀ ਅਸੀਂ ਸੱਦਾ ਦਿੰਦੇ ਹਾਂ। ਇੰਨਾ ਹੀ ਕਹਿੰਦਾ ਸੋ ਧੰਨਵਾਦ ਕਰਦੇ ਹਾਂ।
ਧੰਨਵਾਦ।
ਇਹ।